ਸਵਾਗਤ ਹੈ ਦੋਸਤੋ Study Hub Educator ਚੈਨਲ ਤੇ। ਅੱਜ ਆਪਾਂ ਇੰਗਲਿਸ਼ to Punjabi vocabulary the class ਲੈ ਕੇ ਆਏ ਹਾਂ। ਇਸ ਕਲਾਸ ਵਿੱਚ ਆਪਾਂ ਉਹ ਵਰਡ ਸ਼ਾਮਲ ਕੀਤੇ ਆ ਜਿਹੜੇ ਹਰ ਰੋਜ਼ ਵਰਤੋਂ ਚ ਆਉਂਦੇ ਆਪਣੇ। ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਤੋਂ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਹੋਵੋਗੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟਸ ਜ਼ਰੂਰ ਕਰਨਾ ਜੀ। ਸੋ ਪਹਿਲਾ ਵਰਡ ਹੈ ਅੱਜ ਦਾ ਗਿਵ। ਗਿਵ ਦਾ ਮਤਲਬ ਹੈ ਦੇਣਾ। ਗਿਵ, ਦੇਣਾ। ਹੀਅਰ, ਸੁਣਨਾ। ਹੀਅਰ, ਸੁਣਨਾ। ਥਿੰਕ, ਸੋਚਣਾ। ਅੱਜ ਦੀ ਕਲਾਸ ਥੋੜ੍ਹੀ ਜਿਹੀ ਲੰਬੀ ਰਹਿਣ ਵਾਲੀ ਹੈ, ਤਾਂ ਪੇਸ਼ੈਂਸ ਨਾਲ ਸੁਣਨਾ ਤੁਸੀਂ। ਥਿੰਕ, ਸੋਚਣਾ। ਸਪੀਕ, ਬੋਲਣਾ। ਸਪੀਕ, ਬੋਲਣਾ। ਅੱਜ ਦੇ ਜਿਹੜੇ ਵਰਡ ਆ ਉਹ ਬਹੁਤ ਆਸਾਨ ਆ, ਬਹੁਤ ਹੀ ਈਜ਼ੀ ਆ। ਆਰਾਮਦਾਰੀ ਨਾਲ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਆ। ਵਰਡ ਥੋੜ੍ਹੇ ਜਿਹੇ ਜ਼ਿਆਦਾ ਹੋਣਗੇ ਤਾਂ ਤੁਸੀਂ, ਕਿਉਂਕਿ ਸੌਖੇ ਆ ਤਾਂ ਜਲਦੀ ਸਿੱਖ ਸਕਦੇ ਆ, ਤੇ ਨਾਲ ਦੀ ਨਾਲ ਕੀ ਹੈ ਵੀ ਤੁਸੀਂ ਇਹਨਾਂ ਨੂੰ ਨੋਟ ਕਰੋ ਆਪਣੀ ਨੋਟਬੁੱਕ ਦੇ ਉੱਤੇ। ਨੈਕਸਟ ਵਰਡ ਹੈ ਬੀਟ। ਬੀਟ ਹੁੰਦਾ ਮਾਰਨਾ, ਕੁੱਟਣਾ। ਕੁੱਟਣਾ ਜਾਂ ਮਾਰਨਾ, ਬੀਟ। ਲਾਫ, ਹੱਸਣਾ। ਲਾਫ, ਹੱਸਣਾ। ਤੁਸੀਂ ਦੋਸਤੋ ਇਸ ਦੇ ਜਿਹੜੇ ਜਿਹੜੇ ਵਰਡਾਂ ਦੇ ਸਪੈਲਿੰਗ ਆ ਉਹ ਵੀ ਨਾਲ ਨਾਲ ਯਾਦ ਕਰਦੇ ਰਹੋ, ਠੀਕ ਹੈ। Do, do ਹੁੰਦਾ ਕਰਨਾ। ਡੂ, ਕਰਨਾ। ਸੀ, ਦੇਖਣਾ। ਸੀ, ਦੇਖਣਾ। ਲੁੱਕ ਵੀ ਦੇਖਣਾ ਹੁੰਦਾ। ਸੀ ਵੀ ਦੇਖਣਾ ਹੁੰਦਾ, ਲੁੱਕ ਵੀ ਦੇਖਣਾ ਹੁੰਦਾ, ਵਾਚ ਵੀ ਦੇਖਣਾ ਹੁੰਦਾ। ਹੁਣ ਇਹ ਤਿੰਨੇ ਅਲੱਗ-ਅਲੱਗ ਇਹਨਾਂ ਦੀ ਵਰਤੋਂ ਹੁੰਦੀ ਹੈ। ਸੀ ਵੀ ਦੇਖਣਾ, ਲੁੱਕ ਵੀ ਦੇਖਣਾ ਤੇ ਵਾਚ ਵੀ ਦੇਖਣਾ ਹੁੰਦਾ। ਉਸੇ ਤਰ੍ਹਾਂ ਅੱਗੇ ਆਂਦਾ ਵਰਕ। ਵਰਕ ਹੁੰਦਾ ਕੰਮ ਕਰਨਾ। ਕੰਮ ਕਰਨਾ। ਟਰਾਈ, ਕੋਸ਼ਿਸ਼ ਕਰਨਾ ਜਾਂ ਯਤਨ ਕਰਨਾ। ਟਰਾਈ, ਕੋਸ਼ਿਸ਼ ਕਰਨਾ ਜਾਂ ਯਤਨ ਕਰਨਾ। ਟੈਲ, ਕਹਿਣਾ। ਟੈਲ, ਕਹਿਣਾ। ਸੇ, ਸੇ ਵੀ ਕਹਿਣਾ। ਟੈਲ ਕਹਿਣਾ, ਸੇ ਵੀ ਕਹਿਣਾ। ਆਸਕ, ਪੁੱਛਣਾ। ਆਸਕ, ਪੁੱਛਣਾ। ਫੋਰਬਿਡ, ਮਨਾ ਕਰਨਾ। ਫੋਰਬਿਡ, ਮਨਾ ਕਰਨਾ। ਅੰਡਰਸਟੈਂਡ, ਸਮਝਣਾ। ਅੰਡਰਸਟੈਂਡ, ਸਮਝਣਾ। ਨੋ, ਜਾਣਨਾ ਜਾਂ ਪਤਾ ਹੋਣਾ। ਜਾਣਨਾ ਜਾਂ ਪਤਾ ਹੋਣਾ। ਗੋ, ਜਾਣਾ। ਗੋ, ਜਾਣਾ। ਕਮ, ਆਉਣਾ। ਕਮ, ਆਉਣਾ। ਰੀਚ, ਪਹੁੰਚਣਾ। ਰੀਚ, ਪਹੁੰਚਣਾ। ਲੀਵ, ਛੱਡਣਾ ਜਾਂ ਛੱਡ ਕੇ ਜਾਂਦੇ ਰਹਿਣਾ। ਲੀਵ, ਛੱਡ ਕੇ ਜਾਂਦੇ ਰਹਿਣਾ ਜਾਂ ਛੱਡਣਾ।
ਰਿਫਿਊਜ਼, ਮਨਾ ਕਰਨਾ ਜਾਂ ਇਨਕਾਰ ਕਰਨਾ। ਰਿਫਿਊਜ਼, ਮਨਾ ਕਰਨਾ ਜਾਂ ਇਨਕਾਰ ਕਰਨਾ। ਰਿਕੋਗਨਾਈਜ਼, ਰਿਕਗਨਾਈਜ਼, ਪਹਿਚਾਨਣਾ। ਰਿਕਗਨਾਈਜ਼, ਪਹਿਚਾਨਣਾ। ਦੋਸਤੋ, ਤੁਸੀਂ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ, ਕਿਉਂਕਿ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਰਹਿਣ ਵਾਲੀ ਹੈ। ਇਸ ਵੀਡੀਓ ਵਿੱਚ ਆਪਾਂ ਕਾਫੀ ਜ਼ਿਆਦਾ ਲੰਮੇ ਜਿਹੜੇ ਵਰਡ ਰੱਖੇ ਆ, ਯਾਨੀ ਕਿ ਜ਼ਿਆਦਾ ਗਿਣਤੀ ਦੇ ਵਿੱਚ ਰੱਖੇ ਆਪਾਂ। ਵੀਡੀਓ ਲੰਮੀ ਇਸੇ ਕਰਕੇ ਰਹਿਣ ਵਾਲੀ ਹੈ। ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਕਿ ਇੰਗਲਿਸ਼ ਸਪੀਕਿੰਗ ਜਾਂ ਇੰਗਲਿਸ਼ ਸਿੱਖਣੀ ਚਾਹੁੰਦੇ ਆ। ਦੇਖੋ, ਆਪਾਂ ਤੁਹਾਡੀ ਆਸਾਨੀ ਲਈ ਜਿਹੜਾ ਉਚਾਰਨ ਵੀ ਇਹਦਾ ਲਿਖਿਆ ਹੋਇਆ ਹੈ। ਥੋੜ੍ਹਾ ਬਹੁਤ ਜਿਹੜਾ ਐਕਸੈਂਟ ਆ ਉਹ ਬਦਲਦਾ ਰਹਿੰਦਾ ਹੈ ਅਲੱਗ-ਅਲੱਗ ਕੰਟਰੀ ਦੇ ਵਿੱਚ, ਅਲੱਗ-ਅਲੱਗ ਇਲਾਕੇ ਦੇ ਵਿੱਚ, ਤਾਂ ਇਹ ਆਪਾਂ ਹੌਲੀ-ਹੌਲੀ ਸੁਧਾਰ ਕਰ ਲਾਂਗੇ। ਆਪਾਂ ਜਿਹੜੀਆਂ ਵੀਡੀਓਜ਼ ਪਾ ਰਹੇ ਹਾਂ, ਪਹਿਲਾਂ ਆਪਾਂ ਵੋਕੈਬਲਰੀ ਨੂੰ ਵਧਾ ਲਈਏ ਆਪਣੀ ਨੂੰ, ਆਪਣਾ ਵਰਡਸ ਜ਼ਿਆਦਾ ਤੋਂ ਜ਼ਿਆਦਾ ਆਪਾਂ ਯਾਦ ਕਰ ਲਈਏ, ਉਹਨਾਂ ਨੂੰ ਲਿਖਣਾ, ਬੋਲਣਾ, ਪੜ੍ਹਨਾ ਆ ਜੇ, ਤਾਂ ਫਿਰ ਆਪਾਂ ਹੌਲੀ ਹੌਲੀ ਇੰਗਲਿਸ਼ ਦੇ ਜਿਹੜੇ ਸੈਂਟੈਂਸ ਆ ਉਹਨਾਂ ਦੇ ਵਿੱਚ ਇਹਨਾਂ ਵਰਡਸ ਨੂੰ ਯੂਜ਼ ਕਰਾਂਗੇ। ਇਹਨਾਂ ਵਰਡਸ ਤੋਂ ਹੀ ਸੈਂਟੈਂਸ ਬਣਨੇ ਆ ਤੇ ਗ੍ਰਾਮਰ ਦੇ ਰੂਲ ਵੀ ਆਪਾਂ ਇੱਕ ਦੋ ਕਲਾਸਿਸ ਦੇ ਵਿੱਚ ਗ੍ਰਾਮਰ ਦੇ ਸਾਰੇ ਰੂਲ ਸਿੱਖ ਲਾਂਗੇ ਜਿਹੜੇ ਆਪਣੀ ਸਪੀਕਿੰਗ ਦੇ ਵਿੱਚ ਕੰਮ ਆਉਂਦੇ ਆ। ਤਾਂ ਪੇਸ਼ੈਂਸ ਬਣਾ ਕੇ ਰੱਖਣਾ, ਜੁੜੇ ਰਹਿਣਾ ਨਾਲ, ਤਾਂ ਆਪਾਂ ਜ਼ਰੂਰ ਇੱਕ ਦਿਨ ਕਾਮਯਾਬ ਹੋ ਜਾਵਾਂਗੇ। ਇਹ ਸਾਰੇ ਮਕਸਦ ਜਿਹੜੇ ਆਪਣਾ ਹੈਗਾ ਉਹਦੇ ਵਿੱਚ ਪੂਰੇ ਹੋਵਾਂਗੇ। ਸੋ, ਸੋ ਹੁੰਦਾ ਅਜਿਹਾ ਜਾਂ ਇਸ ਲਈ, ਅਜਿਹਾ ਜਾਂ ਇਸ ਲਈ। ਆਲਸੋ, ਆਲਸੋ ਹੁੰਦਾ ਵੀ, ਆਲਸੋ ਦਾ ਮਤਲਬ ਹੁੰਦਾ ਵੀ। ਇਹ ਕਲਾਸ ਜਿਹੜੀ ਆਪਣੀ ਦੋਸਤੋ, ਇਹ ਨਾ ਭਾਵੇਂ ਕੋਈ ਬਿਗਨਰ ਆ ਤੇ ਭਾਵੇਂ ਕੋਈ ਐਡਵਾਂਸ ਲੈਵਲ ਤੇ ਆ, ਇਹ ਸਾਰਿਆਂ ਦੇ ਲਈ ਬੈਨੀਫਿਟ ਆ, ਬੈਨੀਫੀਸ਼ੀਅਲ ਰਹਿਣ ਵਾਲੀ ਹੈ। ਇਸ ਕਲਾਸ ਦਾ ਸਾਰਿਆਂ ਦੇ ਲਈ ਬੈਨੀਫਿਟ ਆ। ਬਾਏ ਦਾ ਵੇ, ਵੈਸੇ ਜਾਂ ਅਸਲ ਵਿੱਚ, ਵੈਸੇ ਜਾਂ ਅਸਲ ਵਿੱਚ। ਐਨੀਵੇ, ਖੈਰ ਜਾਂ ਵੈਸੇ ਵੀ, ਖੈਰ ਜਾਂ ਵੈਸੇ ਵੀ। ਬਾਈ ਚਾਂਸ, ਬਾਈ ਚਾਂਸ, ਸੰਯੋਗ ਨਾਲ, ਬਾਈ ਚਾਂਸ, ਸੰਯੋਗ ਨਾਲ। ਵੀਪ, ਰੋਣਾ, ਵੀਪ, ਰੋਣਾ। ਬਾਈ, ਖਰੀਦਣਾ, ਬਾਈ, ਖਰੀਦਣਾ। ਕਰਾਈ, ਰੋਣਾ, ਕਰਾਈ, ਰੋਣਾ। ਇੱਕ ਪਿੱਛੇ ਆਪਾਂ ਕਰਕੇ ਆਏ ਆ ਵੀਪ, ਵੀਪ ਵੀ ਰੋਣਾ, ਕਰਾਈ ਵੀ ਰੋਣਾ। ਵੇਟ, ਉਡੀਕ ਕਰਨਾ ਜਾਂ ਇੰਤਜ਼ਾਰ ਕਰਨਾ। ਵੇਟ, ਉਡੀਕ ਕਰਨਾ ਜਾਂ ਇੰਤਜ਼ਾਰ ਕਰਨਾ। ਟਰਬਲ, ਪਰੇਸ਼ਾਨੀ ਜਾਂ ਤੰਗੀ, ਪਰੇਸ਼ਾਨੀ ਜਾਂ ਤੰਗੀ। ਡਿਸਟਰਬ, ਪਰੇਸ਼ਾਨ ਕਰਨਾ ਜਾਂ ਤੰਗ ਕਰਨਾ, ਪਰੇਸ਼ਾਨ ਕਰਨਾ ਜਾਂ ਤੰਗ ਕਰਨਾ। ਐਵਰ, ਕਦੇ ਜਾਂ ਕਦੀ, ਐਵਰ, ਕਦੇ ਜਾਂ ਕਦੀ। ਨਾਓ, ਹੁਣ, ਨਾਓ, ਹੁਣ। ਨੈਵਰ, ਕਦੇ ਨਹੀਂ, ਨੈਵਰ, ਕਦੇ ਨਹੀਂ। ਆਫਨ, ਅਕਸਰ। ਹੁਣ ਦੋਸਤੋ, ਇਸ ਨੂੰ ਆਪਾਂ ਆਫਟਨ ਨਹੀਂ ਬੋਲਣਾ, ਕਿਉਂਕਿ ਜਿਹੜੀ ਟੀ ਆ ਸਾਇਲੈਂਟ ਆ। ਤਾਂ ਹੁਣ ਕਦੇ ਕਦੇ ਆਫਟਨ ਤੁਸੀਂ ਸੁਣ ਲਓਗੇ, ਕਿਉਂਕਿ ਹੁਣ ਮਾਡਰਨ ਟਾਈਮ ਦੇ ਵਿੱਚ ਆਫਟਨ ਵੀ ਬੋਲ ਦਿੰਦੇ ਆ, ਪਰ ਇਹਦਾ ਸਹੀ ਉਚਾਰਨ ਆਫਨ ਆ। ਆਪਾਂ ਇੱਕ ਵਾਰੀ ਇਹਨੂੰ ਆਫਨ ਹੀ ਬੋਲਾਂਗੇ, ਟੀ ਸਾਇਲੈਂਟ ਕਰਕੇ ਹੀ ਬੋਲਾਂਗੇ। ਜਸਟ ਹੁਣੇ ਹੀ ਜਾਂ ਸਿਰਫ। ਜਸਟ ਹੁਣੇ ਹੀ ਜਾਂ ਸਿਰਫ। ਰੀਅਲੀ, ਰੀਅਲੀ ਸੱਚਮੁੱਚ। ਰੀਅਲੀ ਸੱਚਮੁੱਚ ਜਾਂ ਵਾਸਤਵ ਵਿੱਚ। ਸਮ ਕੁਝ, ਕੁਝ। ਸਮਥਿੰਗ ਵੀ ਕੁਝ। ਸਮਥਿੰਗ ਦਾ ਮਤਲਬ ਵੀ ਕੁਝ, ਸਮ ਦਾ ਮਤਲਬ ਵੀ ਕੁਝ। ਐਨੀ, ਐਨੀ ਦਾ ਮਤਲਬ ਕੋਈ। ਐਨੀ ਦਾ ਮਤਲਬ ਕੋਈ। ਐਨੀ ਕੋਈ ਜਾਂ ਕੋਈ ਵੀ। ਐਨੀਥਿੰਗ ਕੁਝ ਵੀ। ਐਨੀਥਿੰਗ ਕੁਝ ਵੀ। ਨਥਿੰਗ ਕੁਝ ਵੀ ਨਹੀਂ। ਐਵਰੀਥਿੰਗ ਸਭ ਕੁਝ। ਬਿਜ਼ੀ ਵਿਅਸਤ ਜਾਂ ਰੁੱਝਿਆ ਹੋਇਆ। ਵਿਅਸਤ ਜਾਂ ਰੁੱਝਿਆ ਹੋਇਆ। ਹੇਅਰ ਇੱਥੇ। ਹੇਅਰ ਇੱਥੇ। ਦੇਅਰ ਉੱਥੇ। ਦੇਅਰ ਉੱਥੇ। ਓਨੈਸਟ, ਓਨੈਸਟ ਇਮਾਨਦਾਰ। ਓਨੈਸਟ ਇਮਾਨਦਾਰ। ਵੀਕ ਕਮਜ਼ੋਰ, ਨਿਰਬਲ ਜਾਂ ਦੁਰਬਲ। ਵੀਕ। ਡਿਸਓਨੈਸਟ ਧੋਖੇਬਾਜ਼ ਜਾਂ ਬੇਈਮਾਨ। ਡਿਸਓਨੈਸਟ ਧੋਖੇਬਾਜ਼ ਜਾਂ ਬੇਈਮਾਨ। ਕਰੂਅਲ ਨਿਰਦਈ ਜਾਂ ਬੇਰਹਿਮ। ਕਰੂਅਲ ਨਿਰਦਈ ਜਾਂ ਬੇਰਹਿਮ। ਅਲਾਉ ਆਗਿਆ ਦੇਣਾ ਜਾਂ ਇਜਾਜ਼ਤ ਦੇਣਾ। ਆਗਿਆ ਦੇਣਾ ਜਾਂ ਇਜਾਜ਼ਤ ਦੇਣਾ। ਰਿਕੁਐਸਟ ਬੇਨਤੀ ਕਰਨਾ। ਰਿਕੁਐਸਟ ਬੇਨਤੀ ਕਰਨਾ। ਆਰਡਰ, ਆਰਡਰ, ਇੱਥੇ ਆਰਡਰ ਲਿਖਣਾ ਸੀ ਆਪਾਂ, ਆਦੇਸ਼ ਹੀ ਲਿਖਤਾ ਇੱਥੇ ਵੀ। ਆਰਡਰ, ਆਰਡਰ, ਆਰਡਰ ਦਾ ਮਤਲਬ ਹੁਕਮ ਜਾਂ ਆਦੇਸ਼। ਹੁਕਮ ਜਾਂ ਆਦੇਸ਼। ਸੋਲਵ, ਸੋਲਵ ਹੱਲ ਕਰਨਾ ਜਾਂ ਸੁਲਝਾਉਣਾ। ਸੋਲਵ ਹੱਲ ਕਰਨਾ ਜਾਂ ਸੁਲਝਾਉਣਾ। ਸੋ ਦੋਸਤੋ, ਇਹ ਸੀ ਆਪਣਾ ਅੱਜ ਦਾ ਲਾਸਟ ਵਰਡ ਸੋਲਵ, ਹੱਲ ਕਰਨਾ ਜਾਂ ਸੁਲਝਾਉਣਾ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਬਹੁਤ ਜ਼ਰੂਰੀ ਕਰਨੇ, ਕਿਉਂਕਿ ਤੁਹਾਡੇ ਕਮੈਂਟਸ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਵੀਡੀਓਜ਼ ਅੱਗੇ ਮੰਗ ਕਰਦੇ ਹੋ ਜਾਂ ਤੁਸੀਂ ਇਸ ਵੀਡੀਓ ਵਿੱਚ ਕਿੰਨਾ ਕੁ ਇੰਟਰਸਟ ਦਿਖਾਇਆ ਹੈ। ਤਾਂ ਅਸੀਂ ਮੋਟੀਵੇਟ ਹੁੰਦੇ ਹਾਂ ਕਿ ਅੱਗੇ ਅਸੀਂ ਕਿਸ ਤਰ੍ਹਾਂ ਦੀਆਂ ਵੀਡੀਓ ਬਣਾਈਏ। ਸੋ ਉਮੀਦ ਕਰਦੇ ਹਾਂ ਕਿ ਵੀਡੀਓ ਇੰਜੋਏਫੁਲ ਹੋਏਗੀ। ਤਾਂ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। Thank you, thank you all.